ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਕਿਵੇਂ ਦੇਰ ਰਾਤ ਲੱਖਾ ਸਿੰਘ ਸਿਧਾਣਾ ਨੂੰ ਚੱਕ ਲਿਆ ਗਿਆ ਤੇ ਉਸ ਤੋਂ ਬਾਅਦ ਤਸ਼ੱਦਦ ਜਿਹੜਾ ਕੀਤਾ ਗਿਆ। ਸੋ ਇਹ ਅੱਜ ਦੀਆਂ ਤਸਵੀਰਾਂ ਨੇ, ਅੱਜ ਸਾਰਾ ਦਿਨ ਕੀ ਵਾਪਰਿਆ। ਆਹ ਸਿਵਲ ਹਸਪਤਾਲ ਰਾਮਪੁਰੇ ਦੀਆਂ ਤਸਵੀਰਾਂ ਨੇ, ਹਨਾ। ਐਡਵੋਕੇਟ ਸਿੱਧੂ ਸਾਹਿਬ ਨੇ, ਬਾਈ ਅਮਿਤੋਜ ਬੈਠਾ ਹੈ, ਅਸੀਂ ਆ ਸਾਰੇ ਤੇ ਹੋਰ ਲੱਖੇ ਨੂੰ ਜਿੰਨੇ ਚਾਹਣ ਵਾਲੇ ਨੇ, ਉਹ ਸਾਰੇ ਇੱਥੇ ਆਏ ਹੋਏ ਨੇ। ਗੱਲ ਕੀ ਹੈ? ਸਰਕਾਰੀ ਤਸ਼ੱਦਦ ਦੇ ਖਿਲਾਫ ਬੋਲਣਾ। ਗੱਲ ਕੀ ਹੈ? ਜੋ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਸੀ, ਉਹ ਹੋ ਗਿਆ ਤੇ ਉਹ ਬਹੁਤ ਖਤਰਨਾਕ ਤਰੀਕੇ ਦੇ ਨਾਲ ਹੋਇਆ ਵਾ। ਇਦਾਂ ਦਾ ਯਾਰ ਬੁੱਚੜਪਣੇ ਤੇ ਉਤਰ ਆਈ ਹੈ ਸਰਕਾਰ, ਹਨਾ। ਸੇ ਤੋਂ ਲੱਖੇ ਦੇ ਪਿੱਛੇ ਅੱਜ ਬਹੁਤ ਜਿਹੜਾ ਭਾਰੀ ਇਕੱਠ, ਇੱਕ ਮੇਲਾ ਜਿਹੜਾ ਲੱਗਿਆ ਹੋਇਆ ਸੀਗਾ ਤੇ ਤੁਸੀਂ ਆਹ ਤਸਵੀਰਾਂ 'ਚ ਦੇਖ ਵੀ ਸਕਦੇ ਹੋ, ਹਨਾ। ਬਾਈ ਅਮਿਤੋਜ ਕੋਈ ਗੱਲ ਸਮਝਾਉਂਦਾ ਹੈ, ਪਿੱਛੇ ਰਾਜ ਵੀ ਖੜਾ ਹੈ, ਹੋਰ ਸਾਡੇ ਮੁੰਡੇ ਤੇ ਸਾਰੇ ਇਹ ਜਿਹੜੇ ਲੱਖੇ ਬਾਈ ਨੂੰ ਚਾਹਣ ਵਾਲੇ ਉਹ ਆਏ ਹੋਏ ਨੇ। ਗੱਲ ਕੀ ਹੈ? ਜ਼ਬਰ ਤੇ ਜ਼ੁਲਮ ਦੇ ਖਿਲਾਫ, ਹਨਾ। ਸਾਨੂੰ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਡਟ ਕੇ ਜਿਹੜਾ ਲੜਨਾ ਹੈ। ਸੋ ਇਹ ਜਿਹੜਾ ਤਸ਼ੱਦਦ ਹੋਇਆ ਹੈ, ਸਰਕਾਰੀ ਤਸ਼ੱਦਦ ਮੈਂ ਕਹਿ ਸਕਦਾ, ਇਹ ਬਹੁਤ ਅਤੀ ਮੰਦਭਾਗਾ ਹੈ, ਅਤੀ ਨਿੰਦਣਯੋਗ ਹੈ। ਸੋ ਹੁਣ ਜਿਹੜੇ ਡਾਕਟਰ ਸਾਹਿਬ ਸੀ, ਉਹ ਵੀ ਜਦੋਂ ਆਏ ਆ ਤਾਂ ਉਹ ਵੀ ਤਸਵੀਰਾਂ ਮੈਂ ਨਾਲ ਜਿਹੜੀਆਂ ਜੋੜੀਆਂ ਨੇ, ਮੈਂਸ਼ਨ ਕਰੀਆਂ ਨੇ, ਹਨਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਸਾਰਿਆਂ ਨੂੰ ਇੱਕ ਵਾਰ ਕਹਿ ਦਿੱਤਾ ਗਿਆ ਵੀ ਸਾਰੇ ਬਾਹਰ ਚੱਲੀਏ ਤੇ ਕਿਉਂਕਿ ਡਾਕਟਰ ਸਾਹਿਬ ਆਏ ਹੋਏ ਨੇ। ਸੋ ਭਾਈ, ਗੱਲ ਕੁੱਲ ਮਿਲਾ ਕੇ ਇਹ ਹੈ ਵੀ ਅੱਜ ਵੀ ਲੱਖਾ ਸਿੰਘ ਹਸਪਤਾਲ ਹੀ ਦਾਖਲ ਹੈ, ਕਿਉਂਕਿ ਕੱਲ ਨੂੰ, ਅੱਜ ਐਤਵਾਰ ਸੀ, ਐਕਸ-ਰੇ ਤੇ ਜਿਹੜੀ ਉਹ ਅਲਟਰਾਸਾਊਂਡ ਉਹ ਮੇਰੇ ਖਿਆਲ ਨਹੀਂ ਹੋਈ। ਆ ਬਾਹਰ ਦੀਆਂ ਤਸਵੀਰਾਂ ਨੇ ਐਮਰਜੈਂਸੀ 'ਚ ਤੇ ਬਾਈ ਅਮਿਤੋਜ ਹੋਰੀ ਵੀ ਟਾਈਮ ਨਾਲ ਪਹੁੰਚ ਗਏ ਸੀ। ਇਸ ਤੋਂ ਇਲਾਵਾ, ਹਨਾ, ਜਿੱਥੇ ਵੀ ਕੋਈ ਸਰਕਾਰੀ ਤਸ਼ੱਦਦ ਹੁੰਦਾ ਹੈ, ਉਹਦੇ ਖਿਲਾਫ ਬੋਲਣਾ ਸਾਡਾ ਇਖਲਾਕੀ ਜਿਹੜਾ ਉਹ ਫਰਜ਼ ਬਣਦਾ ਹੈ। ਸੋ ਤਸਵੀਰਾਂ ਦੇ ਵਿੱਚ ਕੋਈ ਪੱਤਰਕਾਰ ਭਰਾ ਵੀ ਆਏ ਨੇ, ਹਨਾ, ਜਿੰਨੇ ਵੀ ਆਏ ਨੇ ਸਾਰਿਆਂ ਦਾ ਧੰਨਵਾਦ ਹੈ। ਹੋ ਸਕਦਾ ਹੈ ਕਈਆਂ ਦੀ ਵਿਚਾਰਧਾਰਾ ਲੱਖੇ ਨਾਲ ਨਾ ਮਿਲਦੀ ਹੋਵੇ ਜਾਂ ਕਈਆਂ ਨੂੰ ਕੋਈ ਰੋਸਾ ਗਿਲਾ ਵੀ ਹੋ ਸਕਦਾ, ਪਰ ਇੱਥੇ ਗੱਲ ਇਹ ਸੀਗੀ ਬਈ ਕਿਵੇਂ ਜਿਹੜਾ ਸਰਕਾਰੀ ਤਸ਼ੱਦਦ ਢਾਇਆ ਗਿਆ, ਉਹਦਾ ਜਿਹੜਾ ਵਿਰੋਧ ਕਰਨ ਦੇ ਲਈ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਪਹੁੰਚੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪੱਤਰਕਾਰ ਭਰਾ ਜਿਹੜੇ ਚੜ੍ਹਦੀ ਕਲਾ ਵਾਲੇ ਨੇ, ਹਨਾ, ਇਨਸਾਫ ਪਸੰਦ ਨੇ, ਉਹ ਵੀ ਪਹੁੰਚੇ ਹੋਏ ਨੇ। ਸਾਡੇ ਫੋਨਾਂ ਤੇ ਵੀ ਤੁਸੀਂ ਜਿਹੜੀਆਂ ਵੀਡੀਓ ਉਹ ਦੇਖੀਆਂ ਨੇ। ਤੇ ਅੱਜ ਜੇ ਲੱਖੇ ਵਰਗੇ ਬੰਦੇ ਨਾਲ ਇਦਾਂ ਹੋ ਸਕਦਾ ਤਾਂ ਭਾਈ ਫਿਰ ਆਮ ਬੰਦੇ ਨਾਲ ਕੀ ਵਾਪਰਦਾ ਹੋਊਗਾ? ਇਹ ਜਿਹੜਾ ਸਵਾਲ ਹੈ, ਕਿਉਂਕਿ ਲੱਖਾ ਸਿੰਘ ਨੇ ਜਦੋਂ ਅੰਦਰੋਂ ਆ ਕੇ ਜਾਣਕਾਰੀ ਦਿੱਤੀ ਹੈ, ਤਾਂ ਜਦੋਂ ਐਸਡੀਐਮ ਸਾਹਿਬ ਨੇ ਬੇਲ ਜਿਹੜੀ 751 ਦੀ ਲਈ ਹੈ, ਤਾਂ ਉਸ ਤੋਂ ਬਾਅਦ ਲੱਖੇ ਨੇ ਆ ਕੇ ਬਾਈ ਨੇ ਬਾਹਰ ਇਹ ਸਾਰੀ ਜਿਹੜੀ ਘਟਨਾਕ੍ਰਮ ਉਹ ਦੱਸਿਆ ਵੀ ਕਿੰਜ ਕਿੰਜ ਕੀ ਕੀ ਜਿਹੜਾ ਵਾਪਰਿਆ ਮੇਰੇ ਨਾਲ। ਸੋ ਇਹ ਤਸਵੀਰਾਂ ਸਾਰੀਆਂ ਹਸਪਤਾਲ ਦੀਆਂ ਨੇ ਜੀ, ਸਿਵਲ ਹਸਪਤਾਲ ਰਾਮਪੁਰਾ, ਉੱਥੋਂ ਦੀਆਂ ਤਸਵੀਰਾਂ ਨੇ, ਹਨਾ। ਬਹੁਤ ਭਰਾ ਮਿਲਣ ਗਿਲਣ ਆਉਂਦੇ ਨੇ। ਸੋ ਜਿਹੜੇ ਵੀ ਪਹੁੰਚੇ ਨੇ ਭਾਈ, ਉਹਨਾਂ ਦਾ ਧੰਨਵਾਦ। ਉਮੀਦ ਹੈ ਕਿ ਤੁਸੀਂ ਇਸ ਸਰਕਾਰੀ ਤਸ਼ੱਦਦ 'ਚ ਲੱਖੇ ਦਾ ਸਾਥ ਜ਼ਰੂਰ ਦੇਵੋਗੇ। ਧੰਨਵਾਦ, ਸਤਿ ਸ਼੍ਰੀ ਅਕਾਲ।